ਅੱਜ ਤਾਈਂ ਮਤਲਬ ਇਹੋ ਜਿਹਾ ਕੋਈ ਪ੍ਰੋਗਰਾਮ ਵੇਖਿਆ ਹੀ ਨਹੀਂ।
ਵੇਖਿਆ ਹੀ ਨਹੀਂ ਪਹਿਲਾਂ ਕਦੇ, ਵੇਖੀ ਨਹੀਂ ਬਿਲਕੁਲ।
ਸਾਰਾ ਡਿਪਰੈਸ਼ਨ ਦੂਰ ਹੋ ਗਿਆ ਤੇ ਪੂਰੀ ਫੈਮਿਲੀ ਨੇ ਇੰਜੋਏ ਕੀਤਾ ਜੀ।
ਅਰੇ ਵਾਹ!
ਪਰ ਉਹਨਾਂ ਦੀਆਂ ਗੱਲਾਂ ਨਾਲ ਮੈਨੂੰ ਲੱਗਦਾ ਕਿ ਮੇਰੀ ਦਵਾਈ ਅੱਜ ਹੀ ਛੁੱਟ ਜਾਣੀ ਆ। ਮੈਨੂੰ ਬਹੁਤ ਵਧੀਆ ਲੱਗ ਰਿਹਾ। ਮੈਂ ਕਹਿੰਦੀ ਹਰ ਸ਼ਹਿਰ 'ਚ ਇੱਦਾਂ।
ਬਹੁਤ ਸੋਹਣਾ।
ਮੈਂ ਸਰ ਦੇ ਸੈਸ਼ਨ ਲਾਏ ਸੀਗੇ। ਮੈਨੂੰ ਡਿਪਰੈਸ਼ਨ ਦੀ ਪ੍ਰੋਬਲਮ ਬਹੁਤ ਟਾਈਮ ਤੋਂ ਸੀਗੀ। ਫਿਰ ਸਰ ਮੈਂ ਦੋ ਸੈਸ਼ਨ ਅਟੈਂਡ ਕੀਤੇ ਸਰ ਦੇ, O C D ਦੀ ਪ੍ਰੋਬਲਮ ਬਿਲਕੁਲ ਠੀਕ ਹੋ ਗਈ, ਡਿਪਰੈਸ਼ਨ ਬਿਲਕੁਲ।
ਸਤਿ ਸ਼੍ਰੀ ਅਕਾਲ ਜੀ, ਮੈਂ life coach Randeep Singh. Life changing event ਹੋਣ ਜਾ ਰਿਹਾ ਹੈ। ਉੱਥੇ ਆਪਾਂ ਪ੍ਰੈਕਟੀਕਲ ਡੈਮੋ ਦੇਣੀ ਹੈ। ਜੇ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਸਾਰੀ ਸਾਰੀ ਰਾਤ ਜਾਗਦੇ ਹੋ, ਕਰਵਟਾਂ ਲਈ ਜਾਂਦੇ ਹੋ, ਉਦਾਸ ਰਹਿੰਦੇ ਹੋ ਬਹੁਤ, ਕਿਸੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਘਬਰਾਹਟ ਬਹੁਤ ਰਹਿੰਦੀ ਹੈ ਤੁਹਾਨੂੰ, ਡਰ ਲੱਗਦਾ ਬਹੁਤ ਜ਼ਿਆਦਾ, ਜਾਂ ਤੁਹਾਨੂੰ ਵਹਿਮ ਬਹੁਤ ਨੇ ਕਿਸੇ ਵੀ ਕਾਰਨ ਕਰਕੇ, ਸੋ ਚਿੰਤਾ ਕਰਨ ਦੀ ਲੋੜ ਨਹੀਂ। ਉੱਥੇ ਆਪਾਂ ਬਹੁਤ ਤਰ੍ਹਾਂ ਦੀਆਂ ਥੈਰੇਪੀਜ਼ ਕਰਾਂਗੇ, ਜਿਹਨੂੰ ਹੈਪੀ ਹਾਰਮੋਨ ਥੈਰੇਪੀਜ਼ ਕਹਿੰਦੇ ਆ, ਬਰੀਥਿੰਗ ਥੈਰੇਪੀਜ਼, ਸਾਊਂਡ ਥੈਰੇਪੀਜ਼, ਤੇ ਨਾਲ ਦੀ ਨਾਲ ਤੁਹਾਨੂੰ ਮੈਡੀਟੇਸ਼ਨ ਦੀਆਂ ਟੈਕਨੀਕਸ ਵੀ ਸਿਖਾਵਾਂਗਾ। ਬਹੁਤ ਜ਼ਿਆਦਾ ਗੁੱਸਾ ਸਿਹਤ ਤੇ ਮਨ ਲਈ ਹਾਨੀਕਾਰਕ ਹੈ। ਬਹੁਤ ਜ਼ਿਆਦਾ ਸੋਚਣਾ ਸਿਹਤ ਤੇ ਮਨ ਲਈ ਹਾਨੀਕਾਰਕ ਹੈ। ਬਹੁਤ ਜ਼ਿਆਦਾ ਲਗਾਤਾਰ ਜਾਗੀ ਜਾਣਾ, ਰਾਤਾਂ ਨੂੰ ਨੀਂਦ ਨਹੀਂ ਆਉਣੀ ਹੈ, ਇਸ ਤਿੰਨੋਂ ਚੀਜ਼ਾਂ ਸਾਨੂੰ ਬਹੁਤ ਖਰਾਬ ਕਰਦੀਆਂ ਨੇ। ਜ਼ਿੰਦਗੀ ਬਹੁਤ ਖੂਬਸੂਰਤ ਹੈ, ਘਬਰਾਉਣ ਦੀ ਲੋੜ ਨਹੀਂ। ਆਪਾਂ ਪਿੰਡ-ਪਿੰਡ, ਸ਼ਹਿਰ-ਸ਼ਹਿਰ ਇਹੀ ਦੱਸਣ ਜਾ ਰਹੇ ਹਾਂ ਵੀ ਜ਼ਿੰਦਗੀ ਬਹੁਤ ਖੂਬਸੂਰਤ ਹੈ। ਆਹ ਜਿਹੜਾ ਜੀਵਨ ਤੁਸੀਂ ਜੀ ਰਹੇ ਹੋ, ਇਹ ਟੈਂਪਰੇਰੀ ਨੈਗੇਟਿਵ ਨਹੀਂ ਹੋਣਾ ਹੈਗਾ। ਆਪਾਂ ਚੜ੍ਹਦੀ ਕਲਾ 'ਚ ਤੇ ਪੋਜ਼ਿਟਿਵ ਹੋ ਕੇ ਜ਼ਿੰਦਗੀ ਜੀਣੀ ਹੈ। ਉਹਦੀਆਂ ਪ੍ਰੈਕਟੀਕਲ ਡੈਮੋਜ਼ ਦਵਾਂਗੇ ਤੇ ਪਰਿਵਾਰ ਸਮੇਤ ਪਹੁੰਚਿਓ।
Anti depression life changing event ਚੌਵੀ ਨਵੰਬਰ ਦੋ ਹਜ਼ਾਰ ਵੀਹ ਦਿਨ ਐਤਵਾਰ ਨੂੰ ਸੀਟੀ ਕਾਲਜ ਜਲੰਧਰ ਦੇ ਐਡੀਟੋਰੀਅਮ ਵਿੱਚ ਕਰਵਾਇਆ ਜਾ ਰਿਹਾ, ਜਿਸ ਵਿੱਚ ਡਿਪਰੈਸ਼ਨ ਤੋਂ ਛੁਟਕਾਰਾ, ਨੀਂਦ ਨਾ ਆਉਣੀ, ਘਬਰਾਹਟ ਰਹਿਣੀ, ਉਦਾਸ ਰਹਿਣਾ, ਬਹੁਤ ਗੁੱਸਾ ਆਉਣਾ, ਅਜਿਹੀਆਂ ਚੀਜ਼ਾਂ ਤੋਂ ਛੁਟਕਾਰਾ ਪਾਉਣ ਦੇ ਲਈ ਕੁਝ ਅਜਿਹੇ ਨੁਕਤੇ ਦੱਸੇ ਜਾਣਗੇ। ਜਿਹੜੀਆਂ ਇਹ ਬਿਮਾਰੀਆਂ ਨੇ, ਇਹ ਬਿਨਾਂ ਦਵਾਈ ਤੋਂ ਹੀ ਠੀਕ ਹੋਣਗੀਆਂ। ਆਓ ਅੱਜ ਹੀ ਅਸੀਂ ਆਪਣੀ ਟਿਕਟ ਔਰ ਸੀਟ ਬੁੱਕ ਕਰਵਾ ਕੇ ਮੌਕੇ ਦਾ ਲਾਭ ਉਠਾਈਏ। ਅਜਿਹੇ ਮੌਕੇ ਬਾਰ-ਬਾਰ ਆਪਣੇ ਏਰੀਏ 'ਚ ਨਹੀਂ ਆਉਣੇ।
ਜੇਕਰ ਤੁਸੀਂ ਵੀ ਡਿਪਰੈਸ਼ਨ ਜਿਹੀ ਗੰਦੀ ਬਿਮਾਰੀ ਦੇ ਸ਼ਿਕਾਰ ਹੋ, ਸਟ੍ਰੈਸ ਹੈ ਘਰ ਦੇ ਵਿੱਚ, ਤੁਹਾਡੀ ਆਪਣੇ ਪਾਰਟਨਰ ਦੇ ਨਾਲ ਨਹੀਂ ਬਣ ਰਹੀ, ਘਰ ਦਾ ਮਾਹੌਲ ਇੰਨਾ ਕੁ ਨੈਗੇਟਿਵ ਹੈ ਵੀ ਤੁਹਾਨੂੰ ਸੁਸਾਈਡਲ ਥਾਟਸ ਆ ਰਹੇ ਨੇ, ਕੋਈ ਜ਼ਿੰਦਗੀ ਦੇ ਵਿੱਚ ਅਜਿਹੀ ਪਰੇਸ਼ਾਨੀ ਹੈ, ਬਿਮਾਰੀਆਂ ਦਾ ਹੱਲ ਲਾਈਫ ਕੋਚ ਰਣਦੀਪ ਸਿੰਘ ਤੁਹਾਡੇ ਸ਼ਹਿਰ ਜਲੰਧਰ ਦੇ ਵਿੱਚ ਲੈ ਕੇ ਆ ਰਹੇ ਨੇ। ਤੁਹਾਨੂੰ ਅਜਿਹੀਆਂ ਟਿਪਸ ਦੇਣਗੇ। ਚੌਵੀ ਨਵੰਬਰ ਨੂੰ ਇੱਕ ਫੈਮਿਲੀ ਇਵੈਂਟ ਹੋਣ ਵਾਲਾ ਹੈ। ਹੇਠਲੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰਨਾ ਹੈ ਤੇ ਅੱਜ ਹੀ ਜਿਹੜੀਆਂ ਆਪਣੀਆਂ ਸੀਟਸ ਨੇ ਉਹ ਬੁੱਕ ਕਰਵਾਓ ਤੇ ਫੈਮਿਲੀ ਇਵੈਂਟ ਦਾ ਹਿੱਸਾ ਬਣੋ। ਧੰਨਵਾਦ।
ਡਿਪਰੈਸ਼ਨ, ਓਵਰਥਿੰਕਿੰਗ, ਐਂਗਜ਼ਾਇਟੀ, ਘਬਰਾਹਟ ਹਰ ਇਨਸਾਨ ਨੂੰ ਅੱਜ ਨਿੱਘਰਦੀ ਜਾ ਰਹੀ ਹੈ। ਤੁਹਾਡੀ ਫੈਮਿਲੀ ਦੇ ਵਿੱਚ ਵੀ ਕੋਈ ਐਸਾ ਮੈਂਬਰ ਹੈਗਾ ਜਿਹੜਾ ਘਬਰਾਉਂਦਾ ਹੈ, ਡਿਪਰੈਸ਼ਨ ਦੀ ਗੋਲੀਆਂ ਖਾਂਦਾ, ਨੀਂਦ ਦੀਆਂ ਗੋਲੀਆਂ ਖਾਂਦਾ? ਉਹਦਾ ਹੱਲ ਲੈ ਕੇ ਅਸੀਂ ਜਲੰਧਰ ਆ ਰਹੇ ਹਾਂ। ਜਲੰਧਰ ਐਂਟੀ ਡਿਪਰੈਸ਼ਨ ਕਾਉਂਸਲਿੰਗ ਇਵੈਂਟ ਹੋਣ ਜਾ ਰਿਹਾ, ਜਿਹਦੇ ਵਿੱਚ ਤੁਹਾਨੂੰ ਇਹਦਾ ਪ੍ਰੈਕਟੀਕਲ ਨੌਲੇਜ ਡੈਮੋ ਦਿੱਤੀ ਜਾਊਗੀ ਵੀ ਜੇ ਰਾਤ ਨੂੰ ਨੀਂਦ ਨਾ ਆਵੇ ਕੀ ਕਰਨਾ ਚਾਹੀਦਾ, ਘਬਰਾਹਟ ਹੋਵੇ ਕੀ ਕਰਨਾ ਚਾਹੀਦਾ, ਸੋਚਣਾ ਕਿਵੇਂ ਹੈ, ਉੱਠਣਾ ਕਿਵੇਂ ਹੈ, ਬਹਿਣਾ ਕਿਵੇਂ ਹੈ, ਗੱਲ ਕਿਵੇਂ ਕਰਨੀ ਹੈ, ਹਰ ਚੀਜ਼ ਦੀ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਊਗੀ। ਮੇਰਾ ਮਿਸ਼ਨ ਹਰ ਮਨੁੱਖ ਖੁਸ਼ਹਾਲ ਜ਼ਿੰਦਗੀ ਜੀਵੇ।
ਕਿੱਟੀ ਪਾਰਟੀਆਂ ਵੀ ਜਾਂਦੇ ਹੋ, ਫਿਲਮਾਂ ਵੀ ਵੇਖਣ ਜਾਂਦੇ ਹੋ, ਡਾਕਟਰਾਂ ਦੇ ਵੀ ਦਵਾਈਆਂ ਖਾਣ ਜਾਂਦੇ ਹੋ, ਪਰ ਇਹ ਇਵੈਂਟ ਮਿਸ ਨਾ ਕਰਿਓ, ਕਿਉਂਕਿ ਉਹਨਾਂ ਨਾਲੋਂ ਕਿਤੇ ਹਜ਼ਾਰ ਦਰਜੇ ਤੁਹਾਡੇ ਲਈ ਫਾਇਦੇਮੰਦ ਹੋਣ ਜਾ ਰਿਹਾ ਇਵੈਂਟ। ਮਿਸ ਨਾ ਕਰਨਾ, ਸ਼ੇਅਰ ਜ਼ਰੂਰ ਕਰਿਓ, ਜਿਹਨੂੰ ਵੀ ਇਹ ਪ੍ਰੋਬਲਮ ਹੈ ਉਹ ਉੱਥੇ ਪਹੁੰਚੇ ਤੇ ਉਹ ਇਸ ਇਵੈਂਟ ਦਾ ਲਾਹਾ ਲੈ ਸਕੇ। ਤੁਸੀਂ ਅੱਜ ਸਟ੍ਰੈਸ 'ਚ ਜੀ ਰਹੇ ਹੋ, ਡਿਪਰੈਸ਼ਨ ਦੀਆਂ ਦਵਾਈਆਂ ਖਾ ਰਹੇ ਹੋ, ਐਸਿਡ ਦੀ ਦਵਾਈਆਂ ਖਾ ਰਹੇ ਹੋ, ਨੀਂਦ ਦੀ ਬਹੁਤ ਪ੍ਰੋਬਲਮ ਆ ਰਹੀ ਹੈ, ਹਸਬੈਂਡ ਵਾਈਫ ਦਾ ਕਲੇਸ਼ ਰਹਿੰਦਾ ਹੈ, ਘਰ ਦਾ ਮਾਹੌਲ ਇੰਨਾ ਨੈਗੇਟਿਵ ਹੈ, ਤੁਸੀਂ ਸਾਰੀ ਸਾਰੀ ਰਾਤ ਜਾਗ ਕੇ ਟਾਈਮ ਕੱਢ ਰਹੇ ਹੋ ਤੇ ਤੁਹਾਨੂੰ ਇੰਨੀ ਫਿਕਰ ਲੱਗੀ ਪਈ ਹੈ ਮੇਰੀ ਜ਼ਿੰਦਗੀ ਦਾ ਬਣੂਗਾ ਕੀ। ਗੁਰੂ ਨਾਨਕ ਸਾਹਿਬ ਨੇ ਮੇਰੀ ਡਿਊਟੀ ਲਾਈ ਹੈ, ਮੈਂ ਹਰ ਪਿੰਡ ਸ਼ਹਿਰ 'ਚ ਜਾ ਕੇ ਇਵੈਂਟ ਆਰਗੇਨਾਈਜ਼ ਕਰ ਰਿਹਾ, ਲਾ ਰਿਹਾ, ਤਾਂ ਜੋ ਲੋਕਾਂ ਨੂੰ ਸਮਝਾ ਸਕਾਂ ਜ਼ਿੰਦਗੀ ਬਹੁਤ ਖੂਬਸੂਰਤ ਹੈ, ਤੁਹਾਡੀਆਂ ਦਵਾਈਆਂ ਬੰਦ ਹੋ ਸਕਦੀਆਂ, ਤੁਸੀਂ ਚੜ੍ਹਦੀ ਕਲਾ 'ਚ ਜੀ ਸਕਦੇ ਹੋ। ਇਹ ਇਵੈਂਟ ਫੈਮਿਲੀ ਇਵੈਂਟ ਹੈ, ਤੁਸੀਂ ਆਪਣੇ ਪੂਰੇ ਪਰਿਵਾਰ ਸਮੇਤ ਆਓ ਤਾਂ ਜੋ ਹਰ ਇੱਕ ਇਨਸਾਨ ਨੂੰ ਪਤਾ ਲੱਗੇ ਜ਼ਿੰਦਗੀ ਜੀਣ ਦਾ ਸਹੀ ਢੰਗ ਕੀ ਹੈ। ਜ਼ਿੰਦਗੀ ਬਹੁਤ ਖੂਬਸੂਰਤ ਹੈ, ਇਹਨੂੰ ਅਸੀਂ ਬਰਬਾਦ ਨਾ ਕਰੀਏ। ਇਵੈਂਟ ਵਿੱਚ ਪਹੁੰਚੋ, ਦਰਸ਼ਨ ਦਿਓ, ਤਾਂ ਜੋ ਆਪਾਂ ਹੋਰ ਨਵੇਂ ਢੰਗ ਨਾਲ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੀਏ।